Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਸ਼ਹਿਰ ਦੀਆਂ ਸੜਕਾਂ ਦੀ ਮੁਰੰਮਤ ਦੇ ਲਈ ਜਿੱਥੇ ਪ੍ਰੀਮਿਕਸ ਜਾਂਦਾ ਹੈ, ਤਾਂ ਉਹਦੀ ਕੁਆਲਿਟੀ ਚੈੱਕ ਕਰਨ ਦੇ ਲਈ ਅੱਜ ਹੋਟ ਮਿਕਸਰ ਪਲਾਂਟ ਦੇ ਵਿੱਚ ਲੁਧਿਆਣਾ ਦੇ ਮੇਅਰ ਪਹੁੰਚੇ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸੇ ਹੀ ਜਗ੍ਹਾ ਤੋਂ ਪੂਰੇ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਣਦੀਆਂ ਨੇ ਜਾਂ ਫਿਰ ਰਿਪੇਅਰ ਹੁੰਦੀਆਂ ਨੇ, ਤਾਂ ਪ੍ਰੀਮਿਕਸ ਜਿਹੜਾ ਪਾਇਆ ਜਾਂਦਾ ਹੈ, ਉਹ ਇੱਥੋਂ ਹੀ ਸਾਰੇ ਸ਼ਹਿਰ ਦੇ ਲਈ ਸਪਲਾਈ ਹੁੰਦਾ। ਤਾਂ ਜੇ ਇਸ ਦਾ ਜਿਹੜਾ ਕਿ ਚੈਕਿੰਗ ਕਰਨ ਦੇ ਲਈ ਪਹੁੰਚੇ ਨੇ ਕਿ ਕੁਆਲਿਟੀ ਜਿਹੜੀ ਕਿਸ ਤਰ੍ਹਾਂ ਦੀ ਦਿੱਤੀ ਜਾ ਰਹੀ ਹੈ, ਤਾਂ ਮੇਅਰ ਲੁਧਿਆਣਾ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਪੂਰੇ ਸ਼ਹਿਰ ਦੀਆਂ ਸੜਕਾਂ ਦੀ ਜੇਕਰ ਗੱਲ ਕਰੀਏ ਜਾਂ ਫਿਰ ਰਿਪੇਅਰ ਦੀ ਗੱਲ ਕਰੀਏ, ਤਾਂ ਸਾਰਾ ਜਿਹੜਾ ਕਿ ਮਿਕਸਰ ਹੈ ਉਹ ਸਿਰਫ ਇੱਥੋਂ ਹੀ ਤਿਆਰ ਹੁੰਦਾ। ਮੈਮ, ਅੱਜ ਇੱਥੇ ਪਹੁੰਚੇ ਹੋ, ਕੁਆਲਿਟੀ ਕਿਸ ਤਰ੍ਹਾਂ ਦੇ ਨਾਲ ਦੇਖਣ ਨੂੰ ਮਿਲ ਰਹੀ? ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਜਦੋਂ ਸੜਕਾਂ ਆਪਾਂ ਤਿਆਰ ਕਰਾਉਂਦੇ ਆ, ਬਜਰੀ ਹੱਥਾਂ ਨਾਲ ਕਈ ਵਾਰ ਖੁੱਲ ਜਾਂਦੀ ਹੈ ਤਾਂ ਜਾਂ ਥੋੜੇ ਦਿਨਾਂ ਬਾਅਦ ਟੁੱਟ ਜਾਂਦੀ ਹੈ। ਹੁਣ ਕੁਆਲਿਟੀ ਕਿੱਦਾਂ ਦੀ ਆ ਰਹੀ ਹੈ ਇੱਥੇ?
ਅੱਜ ਜਿਹੜੀ ਇੱਥੇ ਕੁਆਲਿਟੀ ਆ ਰਹੀ ਉਹ ਤਾਂ ਬਿਲਕੁਲ ਮਤਲਬ ਵਧੀਆ ਤਰੀਕੇ ਦੀ ਆ ਰਹੀ ਹੈ। ਲੁੱਕ, ਬਜਰੀ, ਜਿੰਨੇ ਵੀ ਅਮਾਉਂਟ ਹੈਗਾ ਉਹ ਪੂਰਾ ਕੰਪਲੀਟ ਅਪ ਫਾਰਮ ਹੋ ਰਹੀ ਹੈ। ਔਰ ਅੱਜ ਚੈਕਿੰਗ ਕਰਨ ਦਾ ਮੋਟਿਵ ਵੀ ਇਹੀ ਸੀ, ਬਿਨਾਂ ਦੱਸੇ ਅੱਜ ਸਰਪ੍ਰਾਈਜ਼ ਚੈਕਿੰਗ ਇੱਥੇ ਕੀਤੀ ਗਈ ਹੈ, ਸਿਰਫ ਇਹੀ ਚੈੱਕ ਕਰਨ ਵਾਸਤੇ ਵੀ ਕਿਸ ਤਰੀਕੇ ਨਾਲ ਕੰਮ ਹੋ ਰਿਹਾ। ਔਰ ਪਿੱਛੇ ਵੀ 2-3 ਦਿਨ ਤੋਂ ਥੋੜੀ ਮਕੈਨੀਕਲ ਇਸ਼ੂ ਵੀ ਆ ਰਿਹਾ ਸੀ, ਜਿਹਦੇ ਕਰਕੇ ਪਲਾਂਟ ਨਹੀਂ ਚੱਲ ਪਾ ਰਿਹਾ ਸੀ। ਸੋ ਇੱਕ ਓਵਰਵਿਊ ਲੈਣ ਵਾਸਤੇ ਹੀ ਇੱਥੇ ਅੱਜ ਅਸੀਂ ਪਹੁੰਚੇ ਹਾਂ। ਔਰ ਵੈਸੇ ਤਾਂ ਮੌਕੇ ਤੇ ਚੈੱਕ ਕੀਤਾ ਗਿਆ ਤਾਂ ਸਾਰਾ ਕੁਝ ਠੀਕ ਹੋ ਰਿਹਾ, ਈਵਨ ਕੰਡਾ ਵੀ ਹੋ ਕੇ ਗੱਡੀਆਂ ਪ੍ਰੋਪਰ ਵਾਊਚਰ ਦੇ ਨਾਲ ਜਾ ਰਹੀਆਂ ਨੇ। ਸੋ ਮੈਂ ਆਸ ਕਰਦੀ ਹਾਂ ਕਿ ਵੀ ਇਸੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਕੰਮ ਚੱਲਦਾ ਰਹੇਗਾ ਔਰ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਰੂਰਤ ਹੈਗੀ ਹੈ ਪੈਚ ਵਰਕ ਦੀ, ਉੱਥੇ ਉੱਥੇ ਹੋਏਗਾ।
ਇਹ ਰੂਟੀਨ ਚੈਕਿੰਗ ਸੀਗੀ ਮੈਮ ਜਾਂ ਫਿਰ ਕੋਈ ਕੰਪਲੇਂਟ ਸੀਗੀ ਕਿਸੇ ਦੀ?
ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ ਸੀ ਇਹਦੀ ਜੀ। It was just a surprise checking ਕਿ ਇੱਕ ਵਾਰੀ ਦੇਖਿਆ ਜਾਵੇ, ਕਿਉਂਕਿ 2 ਦਿਨ, 3 ਦਿਨ ਪਹਿਲਾਂ ਮਤਲਬ ਪੈਚ ਵਰਕਸ ਹੋਏ ਨੇ ਔਰ ਫਿਰ 2 ਦਿਨ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਮਸ਼ੀਨਰੀ ਦੀ ਦਿੱਕਤ ਆ ਰਹੀ ਸੀ, ਸੋ ਮਸ਼ੀਨਰੀ ਦਾ ਵੀ ਜਾਇਜ਼ਾ ਲੈਣਾ ਸੀ ਵੀ ਕੀ ਦਿੱਕਤ ਹੈ, ਕਿਉਂ ਨਹੀਂ ਚੱਲਿਆ, ਕਿਉਂਕਿ ਅੱਜ ਸਵੇਰ ਤੱਕ ਨਹੀਂ ਚੱਲਿਆ ਸੀਗਾ ਇਹ ਪਲਾਂਟ। ਸੋ ਜਦੋਂ ਆਏ ਆ ਵੀ ਇੱਕਦਮ ਮਸ਼ੀਨਰੀ ਓਕੇ ਹੋ ਕੇ ਔਰ ਉਸ ਤੋਂ ਬਾਅਦ ਜਿਹੜਾ ਪਲਾਂਟ ਹੈ ਇਹ ਚਲਦੀ ਹਾਲਤ 'ਚ ਹੈ।
ਅੱਛਾ, ਜਿਹੜੀਆਂ ਨਵੀਆਂ ਸੜਕਾਂ ਬਣਦੀਆਂ ਉਹਨਾਂ ਦੇ ਲਈ ਵੀ ਇਹ ਜਿਹੜਾ ਮਿਕਸਰ ਇੱਥੋਂ ਹੀ ਜਾਂਦਾ ਹੈ ਕਿ ਜਾਂ ਫਿਰ ਜਿਹੜੇ ਪੈਚ ਵਰਕ ਹੁੰਦੇ ਉਹਨਾਂ ਲਈ ਜਾਂਦਾ?
ਨਹੀਂ, ਇੱਥੋਂ ਸਿਰਫ ਪੈਚ ਵਰਕਸ ਲਈ ਜਾਂਦਾ। ਜਿਹੜੀਆਂ ਨਵੀਆਂ ਸੜਕਾਂ ਬਣਦੀਆਂ ਨੇ ਉਹ ਠੇਕੇਦਾਰ ਦਾ ਡਿਊਟੀ ਹੁੰਦੀ ਹੈ, ਜਿਹਨੂੰ ਕੰਟਰੈਕਟ ਮਿਲਿਆ ਹੁੰਦਾ ਹੈ, ਉਹਨੇ ਆਪਣੇ ਪਲਾਂਟ ਤੋਂ ਜਾਂ ਜਿੱਥੋਂ ਵੀ ਹਾਇਰ ਅਪ ਕਰਨਾ ਹੁੰਦਾ ਹੈ, ਫਿਰ ਉਹਦੀਆਂ ਗੱਡੀਆਂ ਜਿਹੜੀ ਹੈ, ਉਹਦਾ ਜਿਹੜਾ ਪਲਾਂਟ ਹੈ ਉਹ ਵੱਖਰਾ ਹੁੰਦਾ ਹੈ।
ਤੇ ਇਹਦੀ ਹੁਣ ਕੁਆਲਿਟੀ ਬਿਲਕੁਲ ਠੀਕ ਹੈ, ਕੋਈ ਕਮੀ ਪੇਸ਼ੀ ਨਹੀਂ ਪਾਈ ਗਈ ਤੁਹਾਡੇ ਕੋਲ?
ਦੇਖੋ, ਇਹ ਮੈਂ ਟੈਕਨੀਕਲੀ ਐਕਸਪਰਟ ਤਾਂ ਨਹੀਂ ਹਾਂ, ਬਟ ਹਾਂ ਤਜਰਬਾ ਜ਼ਰੂਰ ਹੈਗਾ। ਸੋ ਉਹਦੇ ਅਕੋਰਡਿੰਗ ਕਾਫੀ ਅੱਛੇ ਤਰੀਕੇ ਦੇ ਨਾਲ ਇੱਥੇ ਜਿਹੜਾ ਵਰਕ ਹੋ ਰਿਹਾ ਹੈ।
ਬਿਲਕੁਲ, ਇੱਕ ਵਾਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਤੇ ਮਿਕਸਰ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਤਾਂ ਪੂਰੇ ਸ਼ਹਿਰ ਦੇ ਵਿੱਚ ਜਦੋਂ ਪੈਚ ਵਰਕ ਹੁੰਦੇ ਨੇ ਤਾਂ ਇੱਥੋਂ ਹੀ ਜਿਹੜਾ ਮਿਕਸਰ ਹੈ ਉਹ ਤਿਆਰ ਹੋ ਕੇ ਜਾਂਦਾ ਹੈ। ਲੁੱਕ ਹੋਵੇ, ਬਜਰੀ ਹੋਵੇ, ਤਾਂ ਉਸ ਦੀ ਕੁਆਲਿਟੀ ਚੈੱਕ ਕਰਨ ਦੇ ਲਈ ਮੇਅਰ ਲੁਧਿਆਣਾ ਜਿੱਥੇ ਪਹੁੰਚਦੇ ਨੇ, ਕਿਸ ਤਰ੍ਹਾਂ ਦੇ ਨਾਲ ਕੰਡਾ ਹੋ ਰਿਹਾ, ਕਿਸ ਤਰ੍ਹਾਂ ਦੇ ਨਾਲ ਸਾਰਾ ਜਿਹੜਾ ਤਿਆਰ ਹੈ ਮਿਕਸਰ ਕੀਤਾ ਜਾ ਰਿਹਾ। ਤਾਂ ਕਹਿ ਰਹੇ ਨੇ ਕਿ ਹਾਲੇ ਤੱਕ ਦੀ ਚੈਕਿੰਗ ਦੇ ਦੌਰਾਨ ਤਾਂ ਇਹੀ ਪਾਏਗਾ ਔਰ ਸਰਪ੍ਰਾਈਜ਼ ਚੈਕਿੰਗ ਹੈ ਜਿਹੜੀ ਕੀਤੀ ਗਈ ਹੈ, ਕਿਸੇ ਅਧਿਕਾਰੀ ਨੂੰ ਨਹੀਂ ਸੀ ਪਤਾ ਵੀ ਇੱਥੇ ਮੇਅਰ ਪਹੁੰਚ ਰਹੇ ਨੇ। ਤਾਂ ਜਿਹੜੇ ਪੈਚ ਵਰਕ ਕੀਤੇ ਜਾ ਰਹੇ ਨੇ ਉਹਨਾਂ ਦੀ ਕੁਆਲਿਟੀ ਸਹੀ ਢੰਗ ਨਾਲ ਹੋਵੇ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਉਸ ਨੂੰ ਲੈ ਕੇ ਅੱਜ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੱਲੋਂ ਚੈਕਿੰਗ ਹੈ ਜਿਹੜੀ ਉਹ ਕੀਤੀ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।